NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅਸੀਂ ਸਾਬਤ ਕਰ ਸਕਦੇ ਹਾਂ, ਉਹਨੇ ਕਿਸੇ ਦੀ ਕੋਈ ਸਹੀ ਸੁਣਵਾਈ ਨਹੀਂ ਕੀਤੀ। ਹੁਣ ਅੱਕ ਕੇ ਲੋਕ ਜਿਹੜੇ ਸੜਕ ਤੇ ਆਏ ਆ। ਨਾਲੇ ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੀ ਹਾਂ, ਸੜਕ ਤੇ ਕੋਈ ਖੁਸ਼ੀ ਨਾਲ ਨਹੀਂ ਆਉਂਦਾ। ਜਦੋਂ ਤੁਸੀਂ ਅੰਦਰ ਕਿਸੇ ਦੀ ਨਹੀਂ ਸੁਣਦੇ ਨਾ, ਲੋਕ ਤਾਂ ਸੜਕ ਤੇ ਆਉਂਦੇ ਆ। ਆਖਰੀ ਰਸਤਾ ਸੜਕ ਤੇ ਆਉਣ ਦਾ ਲੋਕਾਂ ਕੋਲ ਉਦੋਂ ਹੁੰਦਾ ਆ ਜਦੋਂ ਤੁਸੀਂ ਅੰਦਰ ਨਹੀਂ ਸੁਣਦੇ। ਤਿੰਨ ਘੰਟੇ ਅੰਦਰ ਨਹੀਂ ਸੁਣੀ, ਫਿਰ ਅਸੀਂ ਸੜਕ ਤੇ ਆਏ ਆ।
ਚਲੋ ਹੁਣ ਆਪਾਂ ਸਿਵਲ ਹਸਪਤਾਲ ਚੱਲੀਏ। ਗਰੀਬਾਂ ਦੇ ਬੱਚੇ ਪੜ੍ਹਦੇ ਤੇ ਉਹਨਾਂ ਨਾਲ ਵੀ ਅਤਿਆਚਾਰ ਕੀਤਾ ਜਾਂਦਾ। ਸਕੂਲ ਆਫ ਐਮੀਨੈਂਸ ਦਾ ਤਾਂ ਮੰਨੀਏ ਕਿਸੇ ਅਫਸਰ ਦਾ, ਕਿਸੇ ਪੁਲਿਸ ਅਫਸਰ ਦਾ, ਕਿਸੇ ਡਾਕਟਰ ਦਾ, ਕਿਸੇ ਐਮਸੀ ਦਾ, ਕਿਸੇ ਦਾ ਲੱਗਦਾ ਕਿ
ਅੱਜ ਜਿਹੜੀ ਘਟਨਾ ਗਵਰਨਮੈਂਟ ਸਕੂਲ NawanShahr 'ਚ ਵਾਪਰੀ ਆ, ਇੱਕ ਸਕੂਲ ਦੇ ਮਾਸਟਰ ਵੱਲੋਂ ਜਿਹੜੇ ਛੋਟੇ ਛੋਟੇ ਬੱਚੇ ਆ ਉਹਨਾਂ ਦੇ ਨਾਲ ਜਿਹੜਾ ਅਣਮਨੁੱਖੀ ਵਤੀਰਾ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਗਈ ਤੇ ਅੱਜ ਉਹ ਮਾਪੇ ਜਿਹੜੇ ਆ ਉਹ ਆਪਣੀ ਫਰਿਆਦ ਲੈ ਕੇ ਆਏ ਸੀਗੇ। ਜਿਹੜਾ ਉਹ ਦੋਸ਼ੀ ਟੀਚਰ ਸੀਗਾ ਉਹ ਪਹਿਲਾਂ ਹੀ ਇੱਥੋਂ ਭੱਜ ਗਿਆ ਤੇ ਉਸ ਤੋਂ ਬਾਅਦ ਪ੍ਰਿੰਸੀਪਲ ਦਾ ਜਿਹੜਾ ਵਤੀਰਾ ਆ, ਮੈਂ ਸਮਝਦਾ ਕਿ ਪ੍ਰਿੰਸੀਪਲ ਇੱਕ ਸਕੂਲ ਦਾ ਜਿਹੜਾ ਜਿਹਨੇ ਡਿਸਪਲਿਨ ਨੂੰ ਮੇਨਟੇਨ ਕਰਨਾ, ਤੇ ਮਾਪੇ ਫਰਿਆਦ ਲੈ ਕੇ ਆਏ ਸੀਗੇ ਤਾਂ ਉਹਨੂੰ ਸੁਣਨੀ ਚਾਹੀਦੀ ਸੀਗੀ ਤੇ ਸੰਬੰਧਿਤ ਜਿਹੜਾ ਟੀਚਰ ਆ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ। ਸੋ ਜਿੱਥੇ ਬੱਚਿਆਂ ਨੇ ਦੇ ਨਾਲ ਅਣਮਨੁੱਖੀ ਵਤੀਰਾ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਕੀਤੀ, ਮੈਂ ਸਖਤ ਸ਼ਬਦਾਂ ਦੀ ਨਿਖੇਧੀ ਕਰਦਾ ਔਰ ਪ੍ਰਸ਼ਾਸਨ ਤੋਂ ਔਰ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਤੋਂ ਬੇਨਤੀ ਕਰਦਾ ਕਿ ਜਿਹੜਾ ਸੰਬੰਧਿਤ ਵਿਭਾਗ ਦੇ ਮੰਤਰੀ ਆ ਉਹ ਇਹਨਾਂ ਦੇ ਖਿਲਾਫ ਜਿਹੜਾ ਟੀਚਰ ਆ, ਤੁਸੀਂ ਆ ਬੱਚੇ ਆ ਕੇ ਤਾਂ ਦੇਖੋ, ਤੁਸੀਂ ਸਿੱਖਿਆ ਮੰਤਰੀ ਹੋ ਪੰਜਾਬ ਦੇ, ਤੇ ਅੱਜ ਬੱਚਿਆਂ ਦੇ ਨਾਲ, ਕਿਉਂਕਿ ਜਿਹੜੇ ਇਹ ਬੱਚੇ ਆ ਇਹ ਜ਼ਿਆਦਾਤਰ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ ਤੇ ਉਹਨਾਂ ਦੇ ਅਣਮਨੁੱਖੀ ਵਤੀਰਾ ਕੀਤਾ ਗਿਆ। ਸੋ ਕਿਰਪਾ ਕਰਕੇ ਤੁਸੀਂ ਆਓ, ਆ ਕੇ ਮੌਕੇ ਤੇ ਦੇਖੋ ਔਰ ਬੱਚਿਆਂ ਦਾ ਦਰਦ ਸੁਣੋ, ਕਿਹੋ ਜਿਹਾ ਵਤੀਰਾ ਉਹਨਾਂ ਦਾ ਜਿਹੜਾ ਸਕੂਲ ਅਧਿਆਪਕ ਉਹਨਾਂ ਨਾਲ ਕਰ ਰਿਹਾ। ਸੋ ਬੱਚਿਆਂ ਦਾ ਮੈਡੀਕਲ ਕਰਾਉਣ ਭੇਜ ਦਿੱਤਾ ਆ ਔਰ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਸ ਟੀਚਰ ਦੇ ਖਿਲਾਫ ਕਾਨੂੰਨੀ ਕਾਰਵਾਈ ਔਰ ਵਿਭਾਗੀ ਕਾਰਵਾਈ ਕੀਤੀ ਜਾਵੇ ਔਰ ਪ੍ਰਿੰਸੀਪਲ ਸਾਹਿਬ ਨੂੰ ਵੀ ਇਹ ਹਦਾਇਤ ਕਰਦੇ ਆ ਕਿ ਜੇ ਮਾਪੇ ਆਉਂਦੇ ਆ ਤਾਂ ਜੇ ਮਾਪਿਆਂ ਦਾ ਦਰਦ ਤੁਸੀਂ ਨਹੀਂ ਸੁਣਨਾ ਤਾਂ ਕਿਹਨੇ ਸੁਣਨਾ? ਜੇ ਉਹ ਇਹ ਗੱਲ ਜਦੋਂ ਮਾਪੇ ਆਏ ਸੀਗੇ, ਜੇ ਉਹ ਗੱਲ ਸਮਝ ਲੈਂਦੇ ਤਾਂ ਇਹ ਨੌਬਤ ਨਾ ਆਉਂਦੀ ਤੇ ਜਿਹੜਾ ਮਾਪਿਆਂ ਦਾ ਦਰਦ ਹੈ ਉਹ ਨਾ ਚੱਲਦਾ। ਸੋ ਮੈਂ ਇਸ ਘਟਨਾ ਦੀ ਸ਼ਬਦ ਸ਼ਬਦਾਂ ਨਿਖੇਧੀ ਕਰਦਾ ਤੇ ਮੰਗ ਕਰਦਾ ਕਿ ਕਾਨੂੰਨੀ ਕਾਰਵਾਈ।
ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਆ, ਕਿਉਂਕਿ ਇਸ ਸਕੂਲ ਦੇ ਵਿੱਚ ਜਿਹੜਾ ਜਿਹੜਾ ਟੀਚਰ ਨੇ ਪੈਂਤੀ ਬੱਚਿਆਂ ਨੂੰ ਕੁੱਟਿਆ ਆ, ਉਹ ਉਹਨੂੰ ਮੈਨੂੰ ਲੱਗਦਾ ਦਸ ਕੁ ਦਿਨ ਹੋਏ ਆ ਇਹਨੂੰ, ਔਰ ਪਤਾ ਨਹੀਂ ਕੀ ਉਹਦੇ ਦਿਮਾਗ 'ਚ ਆਇਆ, ਬੱਚਿਆਂ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਕੁੱਟਿਆ ਆ। ਉਹ ਇੱਕ ਪਾਸੇ ਤਾਂ ਭਗਵੰਤ ਮਾਨ ਕਹਿੰਦਾ ਆ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਓ। ਹੁਣ ਤੁਸੀਂ ਦੇਖ ਲਓ, ਇਹ ਸਰਕਾਰੀ ਸਕੂਲ ਦੇ ਵਿੱਚ ਜੇ ਬੱਚੇ ਪੜ੍ਹਦੇ ਆ ਉਹ ਮਜ਼ਦੂਰਾਂ ਦੇ ਪੜ੍ਹਦੇ ਆ, ਚਾਹੇ ਉਹ ਛੋਟਾ ਦੁਕਾਨਦਾਰ ਆ ਚਾਹੇ ਦਿਹਾੜੀਦਾਰ ਆ। ਹੁਣ ਗੱਲ ਇੱਥੇ ਬਣਦੀ ਆ ਕਿਉਂਕਿ ਬੱਚਾ ਜਿਹੜੇ ਪੈਂਤੀ ਬੱਚਿਆਂ ਨੂੰ ਕੁੱਟਣਾ ਬਹੁਤ ਮਾੜੀ ਗੱਲ ਆ। ਹੁਣ ਇਹਨਾਂ ਨੇ ਸਾਨੂੰ ਪ੍ਰਸ਼ਾਸਨ ਨੇ ਸੋਮਵਾਰ ਦਾ ਟਾਈਮ ਦਿੱਤਾ ਆ, ਸੋਮਵਾਰ ਤੱਕ ਜੇ ਮਸਲਾ ਨਾ ਹੱਲ ਨਾ ਹੋਇਆ ਕਿਉਂਕਿ ਇਹਨੂੰ ਅਸੀਂ ਵੱਡਾ ਸੰਘਰਸ਼ ਬਣਾਵਾਂਗੇ।
ਦਸ ਵਜੇ ਉੱਥੇ ਹਾਜ਼ਰ ਹੋਣਾ ਚਾਹੀਦਾ। ਹੁਣ ਉਹ ਤਾਂ ਨਹੀਂ ਨਹੀਂ ਤਾਂ ਡੀਐਸਪੀ ਸਾਹਿਬ ਖੜੇ ਆ ਇੱਥੇ। ਇੱਧਰ ਇੱਕ ਮਿੰਟ ਯਾਰ, ਇੱਕ ਜਣਾ ਗੱਲ ਗੱਲ ਤਾਂ ਕਰ ਲੈਣ, ਨਹੀਂ ਤਾਂ ਡੀਐਸਪੀ ਸਾਹਿਬ ਖੜੇ, ਜੇ ਸੋਮਵਾਰ ਨੂੰ ਨਾ ਆਇਆ ਤਾਂ ਉੱਤੇ ਐਫ ਆਈ ਆਰ ਲੌਂਚ ਕਰਕੇ ਉਹਨੂੰ ਬਾਈ ਕਾਨੂੰਨਨ ਆਪਾਂ ਲੈ ਕੇ ਆਵਾਂਗੇ। ਠੀਕ ਆ ਜੀ, ਮਨਜ਼ੂਰ ਆ?
ਕੋਈ ਗੱਲ ਨਹੀਂ। ਦੇਖੋ, ਜੇ ਅਸੀਂ ਆਏ ਤੁਹਾਡੇ ਕਰਕੇ ਆਏ ਤੁਹਾਡੇ ਕਰਕੇ।
ਆਏ ਆ, ਹੁਣ ਗੱਲ ਕਰੀਏ
ਉਹ ਬੱਚਾ ਮੇਰੇ ਕੋਲ ਗਿਆ ਸੀ, ਕਿਰਪਾ ਗੇਟ ਵਾਲਾ, ਤਾਂ ਹੀ ਆਏ।
ਮੇਰੀ ਗੱਲ, ਪਹਿਲੀ ਗੱਲ ਤਾਂ ਜਿਹੜਾ ਜਿਹੜਾ ਟੀਚਰ ਆ ਉਹ ਉਹਦੀ ਵਾਈਫ ਦੇ ਡਿਲੀਵਰੀ, ਉਹ ਨੱਠ ਗਿਆ ਇੱਥੋਂ।
ਉਹ ਅੱਜ ਨਹੀਂ, ਕੱਲ ਕੁੱਟੇ, ਅੱਗੇ ਨੱਠ ਗਿਆ।
ਉਹ ਦੋ ਮਿੰਟ
ਹੋਣ ਲੱਗੀ ਉਹਦੀ।
ਬੱਚਾ ਉਹਦੀ ਮਾਂ ਦੇ ਆ, ਬੱਚਾ ਉਹਦੇ ਬੱਚਾ ਉਹਦੇ ਥੋੜਾ ਹੋਣਾ
ਅਸੀਂ
ਨਿਆਣਾ
ਫਰੀ ਆ, ਬਿਲਕੁਲ ਇਹ ਗੱਲ ਬਣਾਈ ਬਿਲਕੁਲ ਅਸੀਂ
ਨਿਆਣਾ ਤਾਂ ਉਹਨੂੰ
ਇੱਕ ਮਿੰਟ
ਜੈਸ ਹਸਪੀਟਲ ਦਾਖਲਾ, ਉਹਦਾ ਐਡਰੈਸ ਦੱਸਿਆ ਜਾਵੇ, ਜਿਸ ਹਸਪੀਟਲ ਜੋ ਉਹਦੀ ਬਾਈਕ ਦਾਖਲਾ ਉਹ ਦੱਸਿਆ ਜਾਵੇ।
ਦੋ ਮਿੰਟ ਜੀ,
ਇੱਕ ਨਿਆਣੇ ਕੁੜੀਆਂ ਵੀ ਆ, ਕੁੜੀਆਂ ਨਾਲ ਕੁਛ ਵੀ ਕਰ ਸਕਦਾ। ਪ੍ਰਿੰਸੀਪਲ ਸਾਡਾ ਜਵਾਬ ਹੁੰਦਾ ਕਿ ਕਰ ਲਓ ਜੋ ਕਰਨਾ। ਸਾਡੇ ਅੱਗੇ ਪ੍ਰਿੰਸੀਪਲ ਸਾਡੇ ਅੰਦਰ ਸਕੂਲ ਆ, ਪ੍ਰਿੰਸੀਪਲ ਸਾਡੇ ਇੱਥੇ ਜਵਾਬ ਰੱਖਣਾ ਚਾਹੀਦਾ ਸੀ ਟੀਚਰ। ਪ੍ਰਿੰਸੀਪਲ ਸਾਹਿਬ ਮੈਂ ਸ਼ਾਮ ਨੂੰ ਫੋਨ ਕੀਤਾ ਤੇ ਸਾਡੇ ਬੱਚੇ ਦਾ ਬਹੁਤ ਬੁਰਾ ਹਾਲ ਕੀਤਾ। ਸਾਡੇ ਕਹਿੰਦੇ ਸਵੇਰੇ ਆਇਓ, ਟੀਚਰ ਇੱਥੇ ਹੁੰਦਾ। ਸਾਡੀ ਡੇਢ ਵਜੇ ਪ੍ਰਿੰਸੀਪਲ ਸਾਨੂੰ ਫੋਟੋਆਂ ਚੱਲ ਗਈਆਂ, ਪ੍ਰਿੰਸੀਪਲ ਸਾਨੂੰ ਫੋਟੋਆਂ ਛੁੱਟੀ ਦਿੱਤੀ ਤੇ ਸਾਡੇ ਸਾਰੇ ਪ੍ਰਿੰਸੀਪਲ ਸਾਹਿਬ।
ਜਿਹੜੇ ਕਿੰਨੇ ਕ ਬੱਚੇ ਕੁੱਟੇ ਉਹਨਾਂ ਨੇ?
ਸਾਡੀ ਪੈਂਤੀ ਬੱਚੇ ਆ।
ਅੱਛਾ।
ਹਾਂਜੀ।
ਹਾਂਜੀ, ਨਹੀਂ, ਇੱਕ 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 ਬੱਚਾ ਯਾਰ, ਉਹਨਾਂ ਨੂੰ ਬੋਲਣੇ ਦੋ ਯਾਰ, ਤੁਸੀਂ ਰੁਕੋ ਨਾ, ਬੋਲੋ ਤਾਂ ਬੜਾ ਸੌ ਨਹੀਂ ਸਾਹਮਣੇ ਤੇ ਜਿਹੜੇ ਬੱਚੇ ਕੇ ਬੱਚੇ ਕੇ ਪੇਰੈਂਟ ਦੱਸ ਰਹੇ ਹੈ ਕਿ ਤੁਸੀਂ ਕਿਆ ਨਾਮ ਕੱਟ ਦੇਂਗੇ, ਪੂਰੀ ਹੈ। ਜਿਹੜਾ ਬੱਚੇ ਨੂੰ ਕੁੱਟਿਆ, ਕਾਰਨ ਕੀ ਹੈ? ਕਿਉਂ ਕੁੱਟਿਆ ਜੀ ਬੱਚੇ ਨੂੰ?
ਇਹਨਾਂ ਨੇ ਇਹ ਗੱਲ ਕਹੀ ਆ ਸਵੇਰੇ।
ਹਾਂਜੀ।
ਕੀ ਕਾਰਨ ਹੈ ਉਹ ਦੱਸੇਗਾ, ਅਸੀਂ ਕਾਰਨ। ਚਲੋ ਮਾਫੀ।
ਹੁਣ ਕਾਰਵਾਈ ਕੀ ਕਰੋਗੇ? ਕਾਰਵਾਈ ਕੀ ਕਰੋਗੇ ਉਸ ਤੇ ਜੀ?
ਹੁਣ ਮਾਫੀ ਮੰਗੇ।
ਕਾਰਵਾਈ ਕੀ ਕਰੋਗੇ ਪ੍ਰਿੰਸੀਪਲ ਸਾਹਿਬ?
ਪ੍ਰਿੰਸੀਪਲ ਨੇ ਪਰਸੋਂ ਨੂੰ ਮੰਗਾਵਾਂਗੇ।
ਪ੍ਰਿੰਸੀਪਲ ਸਾਹਿਬ, ਪਰਸੋਂ ਕਾਰਵਾਈ ਕੀ ਕਰੋਗੇ ਤੁਸੀਂ ਉਸੇ ਜੀ? ਪਰਸੋਂ ਕਾਰਵਾਈ ਕੀ ਕਰਨਾ ਤੁਸੀਂ ਉਸੇ?
ਅਸੀਂ ਉਹਨਾਂ ਤੋਂ ਮਾਫੀ ਮੰਗਵਾਉਣਾ।
ਮਾਫੀ ਮੰਗਵਾਉਣਾ, ਇਨਕੁਆਇਰੀ ਵੀ ਕਰਨੀ ਤੁਸੀਂ?
ਕਾਰਵਾਈ।
ਇਹੋ ਜਿਹੀ ਕੋਈ ਗੱਲ ਨਹੀਂ।
ਅਸੀਂ ਆਏ ਹਾਂ,
ਦਸ ਵਜੇ ਆ ਵੀ ਆਏ ਹੋ।
ਕਿਸੇ ਟੀਚਰ ਤੇ ਇਲਜ਼ਾਮ ਹੈਗਾ, ਅੱਜ ਉਹਦੀ ਕੋਈ ਘਰੇਲੂ ਡਿਲੀਵਰੀ ਵਗੈਰਾ ਦੀ ਉਹਦੇ ਕਰਕੇ ਛੁੱਟੀ ਤੇ ਹੈ। Then ਇਹ ਸਾਰੇ ਚੀਜ਼ਾਂ ਬਾਰੇ ਵੈਰੀਫਾਈ ਕਰਕੇ ਜੋ ਕਾਨੂੰਨ ਅਨੁਸਾਰ
ਹੁਣ ਟਾਈਮ ਕਦੋਂ ਦਿੱਤਾ ਹੈ? ਸੋਮਵਾਰ ਨੂੰ?
ਬੱਚਿਆਂ ਨੂੰ ਧਮਕੀ ਦਿੱਤੀ ਕਿ ਨਾ
ਬਿਲਕੁਲ ਨਹੀਂ ਕੁਛ ਵੀ ਇਹੋ ਜਿਹਾ ਹੁੰਦਾ, ਜੋ ਕਾਨੂੰਨ ਮੁਤਾਬਕ ਵੈਰੀਫਾਈ ਕਰਕੇ ਹੀ ਸਾਰਾ ਕੁਝ ਹੋਏਗਾ। ਮੋਹਤਬਰ ਬੰਦੇ ਵੀ ਨਾਲ ਹੈਗੇ ਸਾਰੇ।
ਹੁਣ ਕਦੋਂ ਬੁਲਾਇਆ ਗਿਆ ਉਹਨਾਂ ਨੂੰ ਦੂਜੇ ਪਰਿਵਾਰ ਪਾਰਟੀ?
ਪ੍ਰਿੰਸੀਪਲ ਸਾਹਿਬ ਨੂੰ ਕਿਹਾ ਕਿ ਮੰਡੇ ਉਹਨਾਂ ਨੂੰ ਬੁਲਾ ਲਓ, ਅਦਰਵਾਈਜ਼ ਜਿਹੜਾ ਹੈਗਾ ਲੀਗਲ ਕੋਰਸ, ਜਿਹੜਾ ਪੁਲਿਸ ਦਾ ਕੰਮ ਹੈ, ਲੀਗਲ ਕੋਰਸ ਲੈਣਾ, ਜੋ ਇਹ ਪੇਰੈਂਟਸ ਕਹਿਣਗੇ ਉਹਦੇ ਮੁਤਾਬਕ ਅਸੀਂ। ਜੋ ਵੀ ਬੱਚੇ ਇਹਨਾਂ ਦੇ ਪੇਰੈਂਟਸ ਹੈਗੇ, ਅਗਰ ਮੈਡੀਕਲ ਕਰਾਉਣਾ ਚਾਹੁੰਦੇ, ਬਿਲਕੁਲ ਕਰਾ ਲੈਣ, ਅਸੀਂ ਉਹਦੇ ਮੁਤਾਬਕ ਕਰ ਦੇਵਾਂਗੇ।
ਠੀਕ ਹੈ।
ਹਾਂਜੀ, ਕੱਲ੍ਹ ਇਸ ਤਰ੍ਹਾਂ ਸੀਗਾ ਕਿ ਸਾਡੇ ਸਕੂਲ ਦੇ ਵਿੱਚ ਇੱਕ ਰਵੀ ਪ੍ਰਕਾਸ਼ ਨਵੇਂ ਟੀਚਰ ਆਏ ਆ ਅਤੇ ਉਹਨਾਂ ਨੇ ਮੇਰੇ ਧਿਆਨ ਦੇ ਵਿੱਚ ਕੱਲ੍ਹ ਸ਼ਾਮੀ ਆਇਆ ਕਿ ਇੱਕ ਬੱਚੇ ਨੂੰ ਮਾਰਿਆ ਵਾ ਅਤੇ ਸ਼ਾਇਦ ਬੱਚਾ ਕੰਮ ਕਰਕੇ ਨਹੀਂ ਆਇਆ ਜਾਂ ਇੱਦਾਂ ਦੀਆਂ ਘਟਨਾਵਾਂ ਵਾ, ਅਤੇ ਜਿਹੜੇ ਜਿਹੜੇ ਬੱਚਿਆਂ ਨੇ ਕਾਪੀਆਂ ਨਹੀਂ ਲਿਆਂਦੀਆਂ ਜਾਂ ਉਹਨਾਂ ਨੂੰ ਮਾਰਿਆ। ਅਤੇ ਜਿਉਂ ਹੀ ਮੇਰੇ ਧਿਆਨ ਦੇ ਵਿੱਚ ਇਹ ਗੱਲ ਆਈ ਅਤੇ ਮੈਂ ਖੁਦ ਪਰਸਨਲੀ ਫੋਨ ਕੀਤਾ ਪੇਰੈਂਟਸ ਨੂੰ ਵੀ ਤੁਸੀਂ ਕੱਲ੍ਹ ਨੂੰ ਆ ਆ ਕੇ ਅਤੇ ਬੈਠ ਕੇ ਗੱਲ ਕਰਦੇ ਹਾਂ ਆਪਾਂ ਆਪਾਂ ਟੀਚਰ ਨੂੰ ਬੁਲਾ ਲਾਂਗੇ ਅਤੇ ਤੁਸੀਂ ਆ ਜਾਓ। ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਟੀਚਰ ਹੈ ਉਹਨੂੰ ਮੈਂ ਉਸੇ ਵੇਲੇ ਹੀ ਰਿਟਨ ਜਿਹੜਾ ਮੈਸੇਜ ਭੇਜਤਾ ਕਿ ਕਾਰਨ ਦੱਸੋ ਨੋਟਿਸ। ਉਹਨੇ ਲਿਖਤੀ ਰੂਪ ਵਿੱਚ ਜਿਹੜੀ ਉਹਦੀ ਮਾਫੀ ਮੰਗ ਲਈ ਹੈ ਅਤੇ ਇਸ ਤੋਂ ਇਲਾਵਾ ਅਸੀਂ ਇਹ ਜਿਹੜੀ ਸਾਰੀ ਕਾਰਵਾਈ ਹੈ ਵਿਭਾਗ ਨੂੰ ਭੇਜ ਦੇਵਾਂਗੇ ਅਤੇ ਉੱਚ ਅਧਿਕਾਰੀਆਂ ਨੂੰ ਜਿਸ ਤਰ੍ਹਾਂ ਮੁਨਾਸਬ ਲੱਗੇਗਾ ਇਹ 'ਤੇ ਕਾਰਵਾਈ ਜਿਹੜੀ ਉਹ ਕਰ ਸਕਦੇ। Thank you.
ਅਸੀਂ ਸਾਬਤ ਕਰ ਸਕਦੇ ਹਾਂ ਉਹਨੇ ਕਿਸੇ ਦੀ ਕੋਈ ਸਹੀ ਸੁਣਵਾਈ ਨਹੀਂ ਕੀਤੀ। ਹੁਣ ਅੱਕ ਕੇ ਲੋਕ ਜਿਹੜੇ ਸੜਕ ਤੇ ਆਏ ਆ। ਨਾਲੇ ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੀ ਹਾਂ, ਸੜਕ ਤੇ ਕੋਈ ਖੁਸ਼ੀ ਨਾਲ ਨਹੀਂ ਆਉਂਦਾ। ਜਦੋਂ ਤੁਸੀਂ ਅੰਦਰ ਕਿਸੇ ਦੀ ਨਹੀਂ ਸੁਣਦੇ ਨਾ, ਲੋਕ ਤਾਂ ਸੜਕ ਤੇ ਆਉਂਦੇ ਆ। ਆਖਰੀ ਰਸਤਾ ਸੜਕ ਤੇ ਆਉਣ ਦਾ ਲੋਕਾਂ ਕੋਲ ਉਦੋਂ ਹੁੰਦਾ ਆ ਜਦੋਂ ਤੁਸੀਂ ਅੰਦਰ ਨਹੀਂ ਸੁਣਦੇ। ਤਿੰਨ ਘੰਟੇ ਅੰਦਰ ਨਹੀਂ ਸੁਣੀ, ਫਿਰ ਅਸੀਂ ਸੜਕ ਤੇ ਆਏ ਆ।
ਚਲੋ ਹੁਣ ਆਪਾਂ ਸਿਵਲ ਹਸਪਤਾਲ ਚੱਲੀਏ। ਗਰੀਬਾਂ ਦੇ ਬੱਚੇ ਪੜ੍ਹਦੇ ਤੇ ਉਹਨਾਂ ਨਾਲ ਵੀ ਅਤਿਆਚਾਰ ਕੀਤਾ ਜਾਂਦਾ। ਸਕੂਲ ਆਫ ਐਮੀਨੈਂਸ ਦਾ ਤਾਂ ਮੰਨੀਏ ਕਿਸੇ ਅਫਸਰ ਦਾ, ਕਿਸੇ ਪੁਲਿਸ ਅਫਸਰ ਦਾ, ਕਿਸੇ ਡਾਕਟਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।